ਅੰਮ੍ਰਿਤਸਰ ਦੇ ਮਜੀਠਾ ਹਲਕੇ ਵਿੱਚ ਪ੍ਰਦੀਪ ਭੁੱਲਰ ਦੀ ਅਗਵਾਈ ਵਿੱਚ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਅੰਮ੍ਰਿਤਸਰ ਦੇ ਲੋਕ ਸਭਾ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਚੋਣ ਪ੍ਰਚਾਰ ਲਈ ਪਹੁੰਚੇ, ਜਿੱਥੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਕਈ ਪਰਿਵਾਰ BJP ਵਿੱਚ ਸ਼ਾਮਲ ਕੀਤੇ।
ਅੱਜ ਤਰਨਜੀਤ ਸੰਧੂ ਦੀ ਇੱਥੇ ਰੈਲੀ ਹੋਈ ਹੈ, ਕਿਹੋ ਜਿਹਾ ਰਿਹਾ ਫੀਡਬੈਕ?
ਬਹੁਤ ਵਧੀਆ ਰਿਸਪੌਂਸ ਹੈ। ਪਹਿਲੀ ਰੈਲੀ ਸੀ ਅਰਕਾ, ਇਹ ਪਹਿਲਾ ਪ੍ਰੋਗਰਾਮ ਸੀ ਜਿਹੜਾ ਕਿ ਓਪਨਲੀ ਅਸੀਂ ਪੈਲਸ ਵਿੱਚ ਕੀਤਾ ਵਾ, ਕਿ ਘਰ ਵਿੱਚ ਮੀਟਿੰਗਾਂ ਕਰਦੇ ਹਾਂ, ਛੋਟੀ ਛੋਟੀ ਮੀਟਿੰਗਾਂ ਕਰਦੇ ਹਾਂ। ਜਿਹੜੀ ਇਸ ਲੈਵਲ ਦੀ ਆ, ਇਹ ਪਹਿਲੀ ਵਾਰ ਹੋਈ ਮਜੀਠੇ ਹਲਕੇ ਔਰ ਬਹੁਤ ਸਕਸੈਸ ਰਹੀ ਹੈ। ਜਿੱਥੇ ਭਾਜਪਾ ਦਾ ਕੋਈ ਮੰਡਲ ਪ੍ਰਧਾਨ ਨਹੀਂ 2 ਸਾਲ ਪਹਿਲਾਂ, ਜਿੱਥੇ ਕੋਈ ਢਾਂਚਾ ਨਹੀਂ ਹੈਗਾ, ਉੱਥੇ ਅੱਜ ਤੁਸੀਂ ਰੈਲੀ ਨੂੰ ਵੇਖ ਕੇ ਆਏ ਜੀ, ਬਹੁਤ ਵਧੀਆ ਸਕਸੈਸ ਰੈਲੀ ਹੈ।
ਕਿੰਨੇ ਕੁ ਬੰਦੇ ਸ਼ਾਮਲ ਹੋਏ ਨੇ?
ਬੰਦੇ ਵੇਖੋ, ਤੁਸੀਂ ਬੰਦੇ ਸ਼ਾਮਲ ਦੀ ਗੱਲ ਕਰਦੇ, ਬੰਦੇ ਜਿੰਨੇ ਵੀ ਵੇਖੇ ਸਾਰੇ ਸ਼ਾਮਲ, ਜੋ BJP ਹੈਗੀ ਨਹੀਂ ਮਜੀਠੇ ਵਿੱਚ, ਭਾਜਪਾ ਹੈਗੀ ਨਹੀਂ, ਜਿੰਨੇ ਵੀ ਸਾਰੇ ਸ਼ਾਮਲ ਹੋਏ ਆ। ਹਾਂ, 100-150 ਪਰਿਵਾਰ ਜਿਹੜਾ ਵਾ ਉਹ 'ਚ ਸ਼ਾਮਲ ਹੋਇਆ ਵਾ, ਬੜੇ ਚੰਗੇ ਚੰਗੇ ਬੰਦੇ ਸ਼ਾਮਲ ਹੋਏ। ਕੱਲ੍ਹ ਗੁਰਮੁਖ ਸਿੰਘ ਕਾਦਰਾਬਾਦ, ਜਿਹੜੇ ਕਿ ਵਾਈਸ ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀ ਦੇ, ਉਹ ਛੱਡ ਕੇ ਆਏ ਆ ਦੂਜੀ ਪਾਰਟੀ ਤੋਂ, ਉਹ ਸ਼ਾਮਲ ਹੋਏ ਨੇ ਕੱਲ੍ਹ।
ਕਿਵੇਂ ਬਹੁਮਤ, ਕਿੰਨੀ ਕੁ ਬਹੁਮਤ ਲੀਡ ਨਾਲ ਜਿੱਦਾਂ ਜਿੱਤੇ ਜੇ ਵਿਚਾਰ?
ਵੇਖੋ, ਸਾਡੇ ਵਾਸਤੇ ਅਜੇ ਫਿਲਹਾਲ ਬਹੁਮਤ ਮਾਇਨਾ ਨਹੀਂ ਰੱਖਦੀ, ਕਿਉਂਕਿ ਗਲਤ ਗੱਲ ਨਹੀਂ ਕਰਨੀ, ਸੱਚੀ ਗੱਲ ਕਰਨੀ ਚਾਹੀਦੀ ਆ। ਅਸੀਂ ਫਾਈਟ ਵਿੱਚ ਆ ਕੇ ਇਹਨਾਂ ਤੋਂ ਥੋੜ੍ਹਾ ਬਹੁਤਾ ਉੱਪਰ ਨੀਚੇ ਰਹਿ ਜੇ, ਉਹ ਬੜੀ ਵੱਡੀ ਗੱਲ ਆ। ਫਿਲਹਾਲ ਅੱਜ ਦੀ ਪੋਜੀਸ਼ਨ ਸਾਡੀ ਇਹ ਆ, ਇਸ ਤੋਂ ਅੱਗੇ ਕੀ ਹੁੰਦਾ ਵਾ ਬਾਅਦ ਦੀਆਂ ਗੱਲਾਂ, ਕਿਉਂ ਅਸੀਂ ਜ਼ੀਰੋ ਸਟਾਰਟ ਹੋਏ ਆ। ਐਵੇਂ ਦੂਜੇ ਲੀਡਰਾਂ ਵਾਂਗੂ ਝੂਠ ਮਾਰਨਾ, ਉਹਦਾ ਨਹੀਂ ਫਾਇਦਾ ਕੋਈ ਵੀ। ਅਸੀਂ ਕਿਉਂ ਚਾਰ ਕੋਨਾ ਟੱਕਰ ਆ, ਸਾਨੂੰ ਇਸ ਗੱਲ ਵਿੱਚ ਸਾਨੂੰ ਬੈਨੀਫਿਟ ਆ ਕਿ ਚਾਰ ਕੋਨੇ ਟੱਕਰ ਵਿੱਚ ਅਸੀਂ ਬਿਲਕੁਲ ਬਰਾਬਰ ਆ ਕੇ 19 ਕੇ ਫਰਕ ਨਾਲ ਜਿੱਤਾਂਗੇ।
ਸੰਧੂ ਸਾਹਿਬ ਦੇ ਬਣਦੇ ਨਾਲ ਐਮਪੀ ਕੀ ਕੀ ਵਿਕਾਸ ਕਰਦੇ ਹੋ?
ਵੇਖੋ, ਸਭ ਤੋਂ ਪਹਿਲਾਂ ਬੰਦਾ ਜਿਹੜਾ ਤੁਸੀਂ ਚੁਣਨਾ ਵਾ ਲੀਡਰ, ਉਹਦਾ ਦਿਮਾਗ ਕਿਵੇਂ ਦਾ ਆ, ਉਹਦਾ ਵਿਜ਼ਨ ਕਿਵੇਂ ਦਾ ਆ, ਬਾਕੀ ਸਾਰੀਆਂ ਗੱਲਾਂ ਬਾਅਦ ਦੀਆਂ ਨੇ। ਸੰਧੂ ਸਾਹਿਬ ਨੇ ਅਮਰੀਕਾ ਵਿੱਚ ਇੰਨਾ ਕੰਮ ਕੀਤਾ, ਬਾਹਰਲੇ ਦੇਸ਼ਾਂ ਵਿੱਚ ਇੰਨਾ ਕੰਮ ਕੀਤਾ ਵਾ, ਤੇ ਉਹਨਾਂ ਕੋਲ ਇੱਕ ਵਿਜ਼ਨ ਹੈਗਾ ਵਾ, ਇੱਕ ਦਿਮਾਗ ਹੈ, ਇੱਕ ਸਿਆਣੇ ਨੇ ਜੋ ਉਹ ਕਰ ਸਕਦੇ ਆ ਪੜ੍ਹਾਈ ਲਿਖਾਈ ਦੇ ਬੇਸ ਤੇ, ਉਹ ਨਾ ਤੇ ਧਾਲੀਵਾਲ ਕਰ ਸਕਦਾ ਆ, ਨਾ ਉਹਨਾਂ ਪੜ੍ਹਿਆ ਲਿਖਿਆ ਮੇਰੇ ਖਿਆਲ 'ਚ ਕਿਤੋਂ ਮੈਨੂੰ ਪਤਾ ਨਹੀਂ ਕਿੱਥੇ ਆ ਔਜਲਾ ਸਾਹਿਬ ਆ। ਐਵੇਂ ਹਵਾ 'ਚ ਤੀਰ ਮਾਰੀ ਜਾਂ ਜੋ ਮਰਜ਼ੀ ਕਰੀ ਜਾਣ, ਇਹ ਆਪਣੀ ਕੁਆਲੀਫਿਕੇਸ਼ਨ ਕੰਪੇਅਰ ਕਰ ਲੈਂਦੇ ਨੇ ਯਾਰ, ਬਾਕੀ ਗੱਲਾਂ ਸਾਰੀਆਂ ਬਾਅਦ ਦੀਆਂ ਨੇ। ਜੋਸ਼ੀ ਆਪਣੀ ਕੁਆਲੀਫਿਕੇਸ਼ਨ ਕੰਪੇਅਰ ਕਰ ਲੈ ਨਾਲ ਨਾਲ ਤੇ ਪਤਾ ਲੱਗ ਜੂਗਾ ਵੀ ਕੌਣ ਸਿਆਣਾ ਵਾ।
ਐਮਪੀ ਔਜਲਾ ਜਿਹੜੇ ਮੌਜੂਦਾ ਐਮਪੀ ਵੀ ਰਹੇ ਨੇ, ਉਹ ਮਜੀਠੀਆ ਹਲਕੇ ਦਾ ਕਿੰਨਾ ਕੁ ਵਿਕਾਸ ਕੀਤਾ ਉਹਨਾਂ ਨੇ?
ਲਗਾਤਾਰ ਤਿੰਨ ਵਾਰੀ ਬਣੇ ਨੇ, ਕੀ ਵਿਕਾਸ ਕੀਤਾ ਮਜੀਠਾ ਹਲਕੇ ਦਾ?
ਬਿਲਕੁਲ ਕੋਈ ਵਿਕਾਸ ਨਹੀਂ ਕੀਤਾ। ਇੱਕ ਫੇਰ ਉਹਨਾਂ ਨੇ ਵਿਕਾਸ ਕੀਤਾ ਤੇ ਸੋਸ਼ਲ ਮੀਡੀਆ, ਉਹ ਇੱਕ ਨਾ ਏਜੰਸੀ ਹਾਇਰ ਕਰਦੇ ਨੇ ਹਰ ਵਾਰ ਇਲੈਕਸ਼ਨ ਵਿੱਚ ਆ ਕੇ, ਉਹ ਬਾਅਦ ਵਿੱਚ ਐਡ ਆਉਂਦੀ ਉਹਨਾਂ ਦੀ, ਉਹ ਚਾਰ ਲਫ਼ਜ਼ ਬੋਲਦੇ ਨੇ, ਪਤਾ ਨਹੀਂ ਕਿਹੜੀ ਏਜੰਸੀ ਉਹਨਾਂ ਰੱਖੀ ਆ, ਕੋਈ ਉਹਨਾਂ ਰੱਖੇ ਬੰਦੇ ਇੱਦਾਂ ਦੇ, ਕੰਮ ਨਹੀਂ ਕਰਦੇ, ਉਹ ਏਜੰਸੀ ਦੇ ਆਧਾਰ ਤੇ ਇਲੈਕਸ਼ਨ ਲੜਦੇ ਨੇ। ਵੇਖੋ ਹੁਣ ਫਿਰ ਆਮ ਹੀ ਫੇਸਬੁੱਕ, ਸੋਸ਼ਲ ਮੀਡੀਆ ਵੇਖੋ, ਆਮ ਅੱਗੇ ਖੜ੍ਹੇ ਹੁੰਦੇ ਨੇ, ਉਹ ਹਰ ਇਲੈਕਸ਼ਨ ਵਿੱਚ ਇੱਦਾਂ ਕਰਦੇ ਨੇ, ਇਲੈਕਸ਼ਨ 'ਚ ਆ ਕੇ ਸੋਸ਼ਲ ਮੀਡੀਆ ਬੇਸ ਤੋਂ ਕਰਦੇ, ਕੰਮ ਕੀਤਾ ਕੋਈ ਨਹੀਂ। ਮੈਂ ਉਸ ਸਟੇਜ 'ਤੇ ਗੱਲ ਕੀਤੀ ਸੀਗੀ, 5 ਸਾਲ ਕਾਂਗਰਸ ਦਾ ਰਾਜ ਰਿਹਾ ਤੇ 5 ਸਾਲ ਉਹ ਐਮਪੀ ਰਹੇ ਆ। ਕੀ ਨਸ਼ਾ ਖਤਮ ਹੋਇਆ? ਕੋਈ ਕੰਮ ਕੀਤਾ ਉਹਨਾਂ ਨੇ? ਅੱਜ ਉਹ ਗੱਲਾਂ ਕਰਦੇ ਨੇ ਹੋਰ ਦੀਆਂ। ਇਹ ਕਰਕੇ ਉਹ ਝੂਠ ਦੀ ਗੱਲ ਕਰਦੇ ਆ ਕਿ ਝੂਠ ਨਾ ਮਾਰੋ। ਪਹਿਲਾਂ ਉਹ ਗੁਰੂ ਰਾਮਦਾਸ ਦੇ ਘਰ ਜਾ ਕੇ ਕਹੇ ਕਿ ਜਦੋਂ 5 ਸਾਲ ਸਰਕਾਰ ਰਹੀ ਆ, 5 ਸਾਲ ਕਾਂਗਰਸ ਦੀ, ਉਹਨਾਂ ਨੇ ਇੱਕ ਵਾਰ ਕਿਹਾ ਕਿ ਨਸ਼ਾ ਖਤਮ ਕਰੋ? ਕੀ ਉਪਰਾਲਾ ਕੀਤਾ ਦੱਸਣ ਇੱਕ ਵਾਰ ਕਿ ਐਸਐਸਪੀ ਨਾਲ ਕਿ ਆਪਣੇ ਮੁੱਖ ਮੰਤਰੀ ਨੇ ਗੱਲ ਕੀਤੀ ਕਿ ਨਸ਼ਾ ਵਿਕ ਰਿਹਾ? ਉਹਨਾਂ ਨੂੰ ਤੇ ਜ਼ਮੀਰ ਦੀ ਆਵਾਜ਼ ਸੁਣਦਿਆਂ ਹੋਇਆਂ ਇਹ ਇਲੈਕਸ਼ਨ ਕੁਇਟ ਕਰਨੀ ਚਾਹੀਦੀ, ਕਿਉਂਕਿ 7 ਸਾਲ ਨਹੀਂ ਜਿਹੜਾ ਕਰ ਸਕਿਆ ਕੁਝ, ਹੁਣ ਕਿਹੜਾ ਉਹਨੇ ਨਵਾਂ ਖੋਹ ਦੇਣਾ ਵਾ।
ਮਜੀਠਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮਜੀਠਾ ਵਾਸੀ ਜਿਹੜੇ ਆ ਉਹ ਲੱਕ ਬੰਨ੍ਹ ਕੇ ਤੁਰ ਪਏ ਆ। ਮਜੀਠਾ ਵਾਸੀ ਜਿਹੜੇ ਆ ਉਹ ਜਾਗਰੂਕ ਹੋ ਗਏ ਆ। ਇੱਕ ਜਿੰਨੀਆਂ ਸਹੂਲਤਾਂ ਨੇ, ਇਹ ਕੰਧ 'ਤੇ ਲਿਖਿਆ ਸੱਚ ਆ, ਜਿੰਨੀਆਂ ਵੀ ਐਸਸੀ ਬਰਾਦਰੀ ਨੂੰ ਸਹੂਲਤਾਂ ਨੇ, ਕਿਸਾਨਾਂ ਨੂੰ ਜਿਹੜੇ 6000 ਰੁਪਈਆ ਵਾ, ਇਹ ਸਾਰੇ ਸੈਂਟਰ ਸਰਕਾਰ ਦਾ ਆ। ਜੇ ਮੈਂ ਗੱਲ ਸਹੂਲਤਾਂ ਹੀ ਕਰਨ ਲੱਗਾ ਵਾਂ ਤੇ ਐਸਸੀ ਬਰਾਦਰੀ ਨੂੰ ਜੇ ਫਲੱਸ਼ਾਂ ਮਿਲੀਆਂ ਨੇ ਤਾਂ ਸਾਰੇ ਟੋਟਲ ਪੈਸੇ ਮੋਦੀ ਸਾਹਿਬ ਤੋਂ ਆਏ ਆ। ਜੇ ਸਾਡੀਆਂ ਬੀਬੀਆਂ ਭੈਣਾਂ ਗੋਹੇ ਵਿੱਚ ਪਾਥੀਆਂ ਪੱਥਦੀਆਂ ਸੀ ਤੇ ਉਹਨਾਂ ਨੂੰ ਮੁਫਤ ਸਿਲੰਡਰ ਦਿੱਤੇ ਆ, ਮੁਫਤ ਚੁੱਲ੍ਹੇ ਦਿੱਤੇ ਆ। ਜੇ ਜਨੇਪਾ ਸਕੀਮ ਆਈ ਆ ਤੇ ਬੱਚੇ ਨਾਂ ਤੇ 20 ਲੱਖ ਦੀ ਐਫਡੀ ਬੇਟੀ ਨਾਲ ਕਰਦੇ ਆ। ਬੇਟੀ ਇਹ ਜੰਮੀ ਨਹੀਂ ਅਜੇ, ਉਹਦੇ ਭਵਿੱਖ ਦਾ ਪਹਿਲੋਂ ਫਿਕਰ ਆ ਸਾਡੇ ਪ੍ਰਧਾਨ ਮੰਤਰੀ ਨੂੰ। ਜਦੋਂ ਇਹ ਚੀਜ਼ਾਂ ਅਸੀਂ ਪਿੰਡਾਂ ਜਾ ਕੇ ਦੱਸਦੇ ਹਾਂ ਤੇ ਲੋਕ ਜਾਗਰੂਕ ਹੋ ਗਿਆ ਵੀ ਠੱਗਾਂ ਨੂੰ ਵੋਟਾਂ ਨਹੀਂ ਪਾਉਣੀਆਂ ਜਿਹੜੇ ਸਾਨੂੰ ਠੱਗਦੇ ਰਹੇ ਹੁਣ ਤੱਕ ਫਾਰਮ ਭਰ ਕੇ ਫੋਟੋਆਂ ਲਾ ਕੇ। ਪ੍ਰਧਾਨ ਮੰਤਰੀ ਮੋਦੀ ਜਿਹਨੇ ਗਰੀਬਾਂ ਦੀ ਪਿੱਠ ਪੂਰੀ ਆ, ਐਰਕਾਂ ਗਰੀਬ ਉਹਦੀ ਪਿੱਠ ਨਹੀਂ ਲੱਗਣ ਦੇਣਗੇ।
ਆਮ ਆਦਮੀ ਪਾਰਟੀ ਦੀ ਗਰੰਟੀ ਕਿਸ ਤਰ੍ਹਾਂ ਦੇਖਦੇ ਹੋ? ਹਜੇ ਤਾਂ ਬੀਬੀਆਂ ਨੂੰ 1000 1000 ਰੁਪਇਆ ਨਹੀਂ ਮਿਲਿਆ, ਕੀ ਕਹਿਣਾ ਚਾਹੋਗੇ?
ਤੁਹਾਨੂੰ ਲੱਗਦਾ ਕਿ ਆਮ ਆਦਮੀ ਤੇ ਕੋਈ ਵਿਸ਼ਵਾਸ ਹੈਗਾ? ਗਰੰਟੀ ਦੇ ਲਫ਼ਜ਼ ਦਾ ਮਤਲਬ ਕੀ ਆ? ਗਰੰਟੀ ਦੇ ਲਫ਼ਜ਼ ਦਾ ਮਤਲਬ ਹੁੰਦਾ ਵਾ ਕਿ ਸ਼ਿਓਰ ਕਰਨਾ। ਅਜੇ ਤੱਕ ਉਹਨੇ ਕਿਸੇ ਗੱਲ ਤੇ ਖਲੋਤੇ ਦੱਸੋ ਜੀ। ਸਿਕਿਉਰਿਟੀ ਦਾ ਇਸ਼ੂ ਲਾ ਲਓ ਤੁਸੀਂ, ਸਿਕਿਉਰਿਟੀ ਮੈਂ ਨਹੀਂ ਲਊਂਗਾ ਜੀ, ਨਸ਼ੇ ਦਾ ਇਸ਼ੂ ਲੈ ਲਓ ਜੀ। ਹੁਣ ਜਿਹੜਾ ਕਹਿਣ ਡਿਆ ਵਾ ਧਾਲੀਵਾਲ ਕਹਿਣ ਡਿਆ ਵਾ ਕਿ 31 ਦਸੰਬਰ ਤੱਕ ਅਸੀਂ ਨਸ਼ਾ ਖਤਮ ਕਰਾਂਗੇ, ਇਹਦਾ ਮਤਲਬ 31 ਦਸੰਬਰ ਤੱਕ ਕੋਈ ਠੇਕਾ ਦੇਤਾ ਕਿ ਲੋਕਾਂ ਨੂੰ ਉਹਨੇ ਨਸ਼ਾ ਵੇਚਣ? ਇਹ ਕਹਿ ਰਿਹਾ ਨਾ, ਦੂਜੇ ਲਫ਼ਜ਼ਾਂ ਵਿੱਚ ਇਹ ਕਹਿ ਰਿਹਾ ਵਾ ਕਿ 31 ਦਸੰਬਰ ਤੋਂ ਬਾਅਦ ਖਤਮ ਕਰਾਂਗੇ, 31 ਦਸੰਬਰ ਤੱਕ ਕਰਾਂਗੇ, ਤੇ ਇਹਦਾ ਮਤਲਬ ਉਦੋਂ ਤੱਕ ਇਹ ਨਸ਼ੇ ਨੂੰ ਖੁੱਲ੍ਹਦੇ ਛੱਡਣਗੇ ਜੀ। ਇਹ ਕਰਕੇ ਉਹਨਾਂ ਵਿਜ਼ਨ ਹੀ ਹੈ ਨਹੀਂ ਗਾ, ਸੋਚ ਹੀ ਹੈ ਨਹੀਂ ਗਾ। ਉਹਨਾਂ ਨੂੰ ਸਮਝ, ਉਹਨਾਂ ਬੰਦਿਆਂ ਨੂੰ ਇਹ ਨਹੀਂ ਸਮਝ ਕਿ ਅਸੀਂ ਬੋਲ ਕੀ ਰਹੇ ਹਾਂ, ਸਾਡੇ ਅਲਫਾਜ਼ ਕੀ ਨਿਕਲ ਰਹੇ ਆ ਤੇ ਮਾਇਨਾ ਕੀ ਆ, ਉਹ ਦੇਸ਼ ਦਾ ਕੀ ਸੋਚਣਗੇ।
ਠੀਕ ਹੈ ਜੀ।